ਹਾਲ ਹੀ ਵਿੱਚ deep sardarni ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜਿੱਥੇ ਉਹ ਠੀਕ ਨਹੀਂ ਲੱਗ ਰਹੀ। ਉਸ ਦੇ ਮੌਮ ਉਸ ਦੇ ਠੰਡੇ ਪਾਣੀ ਦੀਆਂ ਪੱਟੀਆਂ ਕਰ ਰਹੇ ਨੇ ਅਤੇ ਆਪਣੀ ਧੀ ਦੇ ਹੱਥ ਘੁੱਟਦੇ ਹੋਏ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਮਾਤਾ ਜੀ ਕਾਫੀ ਉਦਾਸ ਵੀ ਨਜ਼ਰ ਆ ਰਹੇ ਨੇ। ਦਰਅਸਲ deep sardarni ਦੀ ਸਿਹਤ ਠੀਕ ਨਹੀਂ ਲੱਗ ਰਹੀ ਅਤੇ ਇਸ ਦੇ ਚਲਦਿਆਂ ਸਾਂਝੀ ਕੀਤੀ ਗਈ ਵੀਡੀਓਜ਼ ਦੇ ਵਿੱਚ ਲਿਖਿਆ ਗਿਆ, ਅਰਦਾਸ ਕਰੋ ਦੀਪ ਭੈਣ ਜਲਦੀ ਠੀਕ ਹੋ ਜੇ। ਕੱਲ ਇਸ ਵੀਡੀਓ ਨੂੰ ਸ਼ੇਅਰ ਕਰਦਿਆਂ ਇਹ ਤਾਂ ਨਹੀਂ ਦੱਸਿਆ ਗਿਆ ਕਿ ਦੀਪ ਨੂੰ ਕੀ ਹੋਇਆ ਹੈ, ਜਿਸ ਦੇ ਚਲਦਿਆਂ ਫੈਨਜ਼ deep sardarni ਦੀ ਕਾਫੀ ਜ਼ਿਆਦਾ ਚਿੰਤਾ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਸਨ। ਉੱਥੇ ਹੀ ਇੱਕ ਇੰਸਟਾਗ੍ਰਾਮ ਪੇਜ ਆਇਲਸ ਵਾਲੇ ਵੱਲੋਂ ਹਾਲ ਹੀ ਵਿੱਚ ਸਟੋਰੀ ਪਾ ਕੇ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਕਿ ਦੀਪ ਭੈਣ ਨਾਲ ਮੇਰੀ ਗੱਲ ਹੋਈ ਆ, ਹੁਣ ਠੀਕ ਆ, ਕੱਲ੍ਹ ਦਾ ਬਹੁਤ ਮੈਸੇਜ ਆ ਰਹੇ ਆ, thanks ਤੁਸੀਂ ਇੰਨਾ ਪਿਆਰ ਕਰਦੇ ਹੋ ਭੈਣ ਨੂੰ। ਤੁਹਾਨੂੰ ਦੱਸ ਦਈਏ, deep sardarni ਅਕਸਰ ਹੀ ਆਪਣੇ ਬ੍ਰਦਰ ਦੀ ਸੋਚ ਦੇ ਵਿੱਚ ਡੁੱਬੇ ਰਹਿੰਦੇ ਨੇ। ਹਾਲਾਂਕਿ ਹੁਣ ਉਹ ਇਸ ਸਭ ਚੋਂ ਉੱਭਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਫਿਰ ਵੀ ਕਈ ਲੋਕਾਂ ਦੇ ਕਰਕੇ deep sardarni ਫਿਰ ਤੋਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਵੈਲ, ਤੁਸੀਂ ਸਾਰੇ ਵੀ ਦੀਪ ਭੈਣ ਦੇ ਲਈ ਅਰਦਾਸ ਜ਼ਰੂਰ ਕਰਨਾ ਕਿ ਉਹ ਜਲਦ ਤੋਂ ਜਲਦ ਠੀਕ ਹੋ ਜਾਵੇ। ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਮਿਸ ਨਾ ਕਰ ਸਕੋ।